ਹੁਣ ਦਿੱਲੀ ਕੋਲ ਪੰਜਾਬ ਨੂੰ ਫਿਰ ਗਹਿਣੇ ਪਾਤਾ। ਹੁਣ
ਪਿਓ ਪੁੱਤਾਂ ਚੱਲੋ ਚੱਲ ਪੋਤੇ ਕੀ ਮਹਾਰਾਜ ਕਟੋਰੀ ਸਾਹਿਬ ਆਓ, ਸਾਰੇ ਗੁਰਸਿੱਖ ਵਾਲਿਓ ਕਰੋ ਇਹ ਕਮੇਟੀ ਸਾਹਿਬ ਉਹ ਕਿੱਧਰ ਕਿੱਧਰ ਮੰਗਲਿਓ।
ਉਹਨਾਂ ਦੇ ਨਾਲ ਮੇਰੇ ਨਾਲ ਅਜਨਾਲਾ, ਉਹਨਾਂ ਦੇ ਨਾਲ ਸਰਦਾਰ ਲਾਲ ਰੇਹ ਜੀ, ਕਮੇਟੀ ਜਗਰੂਪ ਕੌਰ, ਹਲਕੇ ਸੈਂਟਰ ਦੇ ਇੰਚਾਰਜ ਚਾਰ ਸਾਹਿਬ।
ਨੱਪ ਦਿਓ। ਗੈਸ ਦੇ ਸਿਲੰਡਰ ਦੀ ਹਜ਼ਾਰ ਰੁਪਏ ਤੋਂ ਕੀਮਤ ਘਟਾਉਣ ਦੀ ਗੱਲ ਕਰੂ, ਤੁਹਾਡੇ ਰੋਜ਼ਗਾਰ ਦੀ ਗੱਲ ਕਰੂ, ਪੱਚੀ ਸੌ ਪੈਨਸ਼ਨ ਦੀ ਆਵਾਜ਼ ਬੁਲੰਦ ਕਰੂ, ਧੀਆਂ ਭੈਣਾਂ ਨੂੰ ਹਜ਼ਾਰ ਰੁਪਈਆ ਨਹੀਂ ਮਿਲਿਆ ਉਹ ਗੱਲ ਕਰੂ, ਕੱਟੇ ਹੋਏ ਆਟੇ ਦਾਲ ਦੇ ਕਾਰਡਾਂ ਦੀ ਗੱਲ ਕਰੂ ਤੇ ਤਗੜਾ ਹੋ ਕੇ ਸੂਬੇ ਦੀ ਸਰਕਾਰ ਤੇ ਦੇਸ਼ ਦੀ ਸਰਕਾਰ।
ਬਸ ਠੀਕ ਹੈ, ਗੁਰੂ ਮਹਾਰਾਜ ਦਾ ਓਟ ਆਸਰਾ ਲੈ ਕੇ ਅਸੀਂ ਅੱਜ ਨੋਮੀਨੇਸ਼ਨ ਦੇਣ ਚੱਲੇ ਆਂ ਤੇ ਗੁਰੂ ਮਹਾਰਾਜ ਕਿਰਪਾ ਕਰਨ, ਸੇਵਾ ਦੇਣ, ਇਸ ਗੁਰੂ ਦੀ ਨਗਰੀ ਨਾਲ ਮਨ ਨਾਲ ਸੇਵਾ ਕਰੀਏ।
ਕਿਸ ਤਰ੍ਹਾਂ ਸਪੋਰਟਰ ਤੇ ਵੋਟਰ ਤੇ ਸਪੋਰਟਰਾਂ ਦਾ ਕਿਸ ਤਰ੍ਹਾਂ ਦਾ ਲੱਗ ਰਿਹਾ ਸਾਥ ਹੁੰਦਾ?
ਬੜਾ ਉਤਸ਼ਾਹ ਵਾ, ਆਪਣੇ ਆਪ ਇਲੈਕਸ਼ਨ ਲੜਦੇ ਪਏ ਸਾਰੇ, ਪਰਮਾਤਮਾ ਕਰਦਾ ਪਿਆ। ਬੰਦੇ ਦਾ ਵਾਸਤਾ ਰੋਗ ਨਹੀਂ ਹੈਗਾ। ਸਾਢੇ ਉੱਨੀ ਲੱਖ ਵੋਟਰ ਦੀ ਵੋਟ ਇਲੈਕਸ਼ਨ ਲੜਨਾ, ਨਾ ਹੀ ਪਹੁੰਚ ਸਕਦਾ ਕੋਈ ਕੈਂਡੀਡੇਟ। ਪਚਾਸੀ ਵਾਰਡਾਂ, ਸੱਤ ਸੌ ਪਿੰਡ, ਗਲੀਆਂ ਮੁਹੱਲੇ ਵੱਖਰੇ, ਸੰਸਥਾਵਾਂ ਵੱਖਰੀਆਂ, ਮੰਦਰ ਗੁਰਦੁਆਰੇ, ਹੈ ਨਾ, ਹਰ ਜਗ੍ਹਾ ਜਾਣਾ ਬੰਦਾ, ਪਰ ਇਹ ਵੀ ਬੰਦਾ ਨਹੀਂ ਪਹੁੰਚ ਸਕਦਾ। ਥੋੜ੍ਹੇ ਦਿਨ ਆ, ਇੱਕ ਮੈਸੇਜ ਹੁੰਦਾ ਚੰਗਾ, ਜਿਹਦਾ ਬਣ ਗਿਆ ਲੋਕਾਂ ਦੇ ਮਨ 'ਚ ਬਣ ਗਿਆ, ਉਹ ਗੁਰੂ ਮਹਾਰਾਜ ਦੀ ਆਪਣੀ ਮਰਜ਼ੀ ਆ। ਜਿਹਦੇ ਅੰਦਰ ਵਸਣਾ, ਜੋ ਉਹਨੇ ਫੁਰਨਾ ਦੇਣਾ, ਲੋਕਾਂ ਉੱਧਰ ਨੂੰ ਤੁਰ ਪੈਣਾ। ਤੇ ਇਹ ਕਿਰਪਾ ਜਿਹੜੀ ਆ ਹੁੰਦੀ ਨਜ਼ਰ ਆ ਰਹੀ ਹੈ। ਲੋਕੀ ਆਪਣੇ ਆਪ ਹੀ ਕਹਿ ਰਹੇ ਆ ਵੀ ਯਾਰ ਕੀ ਇਹ ਸੇਵਾਦਾਰ ਜੋਸ਼ੀ।
ਅੱਜ ਬੀਜੇਪੀ ਵੱਲੋਂ ਵੀ ਫਾਈਲ ਜਿਹੜੀ ਉਹ ਨੋਮੀਨੇਟ ਕੀਤੀ ਜਾ ਰਹੀ ਆ, ਕਿਸ ਤਰ੍ਹਾਂ ਦਾ ਲੱਗ ਰਿਹਾ ਅੱਜ ਪੁਰਾਣੀ ਸਾਥੀਆਂ ਦੇ ਨਾਲ ਵੀ ਕਈਆਂ ਦੇ ਨਾਲ?
ਪੁਰਾਣਾ ਸਾਥੀ ਮੇਰੇ ਵੀਰ ਜੀ ਕੋਈ ਰਹਿ ਨਹੀਂ ਗਿਆ ਉੱਥੇ, ਇਹ ਸਭ ਨਵੇਂ ਬੰਦੇ ਆ। ਇਹਨਾਂ ਨੇ ਪੁਰਾਣਿਆਂ ਨੂੰ ਸਾਰਿਆਂ ਨੂੰ ਕਈ ਕਈਆਂ ਨੂੰ ਕੱਢ ਕੁੱਢ ਦਿੱਤਾ, ਕਈਆਂ ਨੂੰ ਉਹ ਪੰਜਵੀਂ ਲਾਈਨ 'ਚ ਬਹਾਤਾ। ਇਹ ਬੰਦੇ ਆਪਣੇ ਤੇ ਵਿਸ਼ਵਾਸ ਹੀ ਨਹੀਂ ਕਰਦੇ। ਤੇ ਜਿਹੜਾ ਕੈਂਡੀਡੇਟ ਆਇਆ, ਉਹ ਜਿਹੜੇ ਰਹਿੰਦੇ ਉਹਨਾਂ ਨੂੰ ਦਬਕੇ ਮਾਰਦਾ ਪਿਆ। ਇਹਨਾਂ ਦਾ ਬੀਜੇਪੀ ਵਾਲਾ ਅਫਸਰ ਆ ਨਾ ਆਈਐਫਐਸ, ਉਹਨੂੰ ਐਂ ਲੱਗਦਾ ਕਿ ਰੇਤ ਤਨਖਾਹੀਏ ਆ।
ਵਰਕਰ ਪਿਆਰ ਮੰਗਦਾ, ਇੱਜ਼ਤ ਮੰਗਦਾ, ਜੱਫੀ ਮੰਗਦਾ, ਤੇ ਉਹ ਇਹਨਾਂ ਦੇ ਵੱਸ ਦਾ ਰੋਗ ਨਹੀਂ, ਕਿਉਂਕਿ ਐਟੀਟਿਊਡ ਇੱਕ ਬਣਿਆ ਹੁੰਦਾ। ਇਹ ਪਬਲਿਕ ਨਾਲ, ਗਰਾਊਂਡ ਨਾਲ ਕਦੀ ਜੁੜ ਹੀ ਨਹੀਂ ਸਕਦੇ। ਇਹਨਾਂ ਦੇ ਵੱਸ ਦਾ ਰੋਗ ਨਹੀਂ ਅਫਸਰਾਂ, ਬਿਊਰੋਕਰੇਟ ਦੇ ਵੱਸ ਦਾ ਕੰਮ ਹੈ ਹੀ ਨਹੀਂ ਰਾਜਨੀਤੀ। ਇਹਨਾਂ ਦਾ ਐਟੀਟਿਊਡ ਬਣਿਆ ਹੁੰਦਾ, ਬਾਹਰ ਖਿਲਾਰਨਾ, ਮਰਜ਼ੀ ਮਿਲਣਾ ਨਹੀਂ ਮਿਲਣਾ, ਗੱਲ ਕਿਸੇ ਚੱਜ ਨਾਲ ਕਰਨੀ ਨਹੀਂ ਕਰਨੀ। ਇਸ ਕਰਕੇ ਉਹ ਬੀਜੇਪੀ ਵਾਲਾ ਕੰਮ ਜਿਹੜਾ ਨਾ, ਪਿਛਲੀ ਵਾਰੀ I F I F S ਲਿਆਏ, ਉਹ ਮੁੜ ਕੇ ਮੁੜਿਆ ਕੋਈ? ਸਾਢੇ ਤਿੰਨ ਲੱਖ ਵੋਟ ਲਈ ਪੁਰੀ ਸਾਹਿਬ ਨੇ, ਚਲੋ ਨਹੀਂ ਜਿੱਤੇ, ਸਾਢੇ ਤਿੰਨ ਲੱਖ ਵੋਟਰਾਂ ਦੀ ਭਾਵਨਾ ਤੇ ਸੀਗੇ ਨਾ ਲੋਕਾਂ ਵੋਟਰਾਂ ਦੀ। ਤੁਸੀਂ ਮੰਤਰੀ ਬਣ ਗਏ ਜੇ, ਅਰਬਨ ਡਿਵੈਲਪਮੈਂਟ ਮਿਨਿਸਟਰ ਬਣਿਆ, ਸੇਵਾਦਾਰ ਨੇ ਇਹਨੂੰ ਸਮਾਰਟ ਸਿਟੀ ਡਿਕਲੇਅਰ ਕੀਤਾ ਸੀ ਜਦੋਂ ਮੇਰੇ ਕੋਲ ਲੋਕਲ ਬਾਡੀ ਸੀ। ਇੰਨਾ ਅਰਬਾਂ ਰੁਪਈਆ ਸਮਾਰਟ ਸਿਟੀ 'ਚ ਕੁਛ ਕਰ ਦਿੰਦੇ ਅੰਮ੍ਰਿਤਸਰ, ਹੁਣ ਅਮਰੀਕਾ ਤੋਂ ਨਾ ਲਿਆਉਣਾ ਪੈਂਦਾ, ਉਹ ਦਿੱਲੀ ਵਾਲੇ ਨਾਲ ਸਰ ਜਾਂਦਾ ਪੁਰੀ ਸਾਹਿਬ ਨਾਲ। ਲੋਕਲ ਦੇ ਉੱਤੇ ਇਹਨਾਂ ਨੂੰ ਕੋਈ ਇਤਬਾਰ ਨਹੀਂ। ਲੋਕਲ ਇੱਕ ਬਣਾਇਆ ਸੀ ਰਾਜ ਸਭਾ 'ਚ, ਟਨਿਓਰ ਵੀ ਜ਼ਿਆਦਾ ਹੁੰਦੀ ਸਾਲ ਛੇ ਸਾਲ, ਤੇ ਦਾਇਰਾ ਵੀ ਵੱਡਾ ਪੂਰਾ ਪੰਜਾਬ ਸੀ। ਪਰ ਜਦੋਂ ਰਿਟਾਇਰ ਹੋਏ, ਟਨਿਓਰ ਮੁੱਕੀ, ਤੇ ਦਿੰਦੇ ਤੇ ਰਾਜ ਸਭਾ ਇਸ ਕਰਕੇ ਵੀ ਅਗਲੀ ਵਾਰੀ ਇਹਨੂੰ ਲੋਕ ਸਭਾ ਲੜਾਵਾਂਗੇ, ਆਪਣੇ ਕੰਮ ਨਾਲ ਲੋਕ ਸਭਾ ਖੜੀ ਕਰੂਗਾ। ਪਰ ਜਦੋਂ ਇਹ ਟਾਈਮ ਪੂਰਾ ਹੋਇਆ ਤਾਂ ਲੋਕੀ ਕਹਿੰਦੇ ਕੌਂਸਲਰ ਲੜ ਕੇ ਵਿਖਾ ਦੇ, ਜੇ ਜਿੱਤ ਜੂ ਜੋਗਾ ਇਹ ਦੇਣਾ। ਇਹ ਹਾਲ ਇਹਨਾਂ ਦਾ, ਇਸ ਕਰਕੇ ਇਹਨਾਂ ਦੇ ਵੱਸ ਦਾ ਰੋਗ ਨਹੀਂ ਹੈਗਾ।
ਅੰਮ੍ਰਿਤਸਰ ਤੋਂ ਜਦੋਂ ਦਾ ਜੋਸ਼ੀ ਸਾਹਿਬ ਨੇ, ਅੰਮ੍ਰਿਤਸਰ ਦਾ ਚਿਹਰਾ ਜੋਸ਼ੀ ਸਾਹਿਬ ਹੀ, ਜਦੋਂ ਦਾ ਜੋਸ਼ੀ ਸਾਹਿਬ ਨੇ ਪਾਰਟੀ ਨੂੰ ਛੱਡਿਆ, ਉਸ ਤੋਂ ਬਾਅਦ ਅੰਮ੍ਰਿਤਸਰ ਦਾ ਕੋਈ ਚਿਹਰਾ ਬੀਜੇਪੀ ਨੂੰ ਨਹੀਂ ਮਿਲਿਆ।
ਪਹਿਲੀ ਗੱਲ ਤਾਂ ਮੈਂ ਛੱਡਿਆ ਨਹੀਂ, ਮੈਨੂੰ ਪੰਜਾਬ ਦੇ ਨਾਲ ਖਲੋਣ ਕਰਕੇ ਇਹਨਾਂ ਨੇ ਕੱਢਿਆ ਛੇ ਸਾਲ ਵਾਸਤੇ। ਇਹਨਾਂ ਛੇ ਸਾਲ ਵਾਸਤੇ ਕੱਢਿਆ, ਮੈਂ ਪੂਰੀ ਉਮਰ ਇਹਨਾਂ ਵਾਸਤੇ ਕਾਂਟਾ ਮਾਰਤਾ, ਕਿਉਂਕਿ ਮੈਂ ਪੰਜਾਬੀ ਹਾਂ, ਕਿਸਾਨੀ ਕੀਤੀ ਹੈ, ਪੰਜਾਬ ਨਾਲ ਖੜਾ, ਪੰਜਾਬ ਦਾ ਪਾਣੀ ਪੀਤਾ, ਪੰਜਾਬ ਦੇ ਕਿਸਾਨਾਂ ਦਾ ਮੁੱਦਾ ਸੀ ਖੜਾ ਆ, ਪੰਜਾਬ ਦੇ ਵਪਾਰੀਆਂ ਦਾ, ਇੰਡਸਟਰੀ ਦਾ ਮੁੱਦਾ ਉਹ ਇਸ ਤਰ੍ਹਾਂ ਹੀ ਖੜਾ ਹੋਊਗਾ, ਇਸ ਤਰ੍ਹਾਂ ਹੀ ਲੱਤ ਲਾਊਂਗਾ। ਸ਼ਹਿਰੀਆਂ ਦਾ ਮੁੱਦਾ ਉਹ ਤਦ ਵੀ ਇਸ ਤਰ੍ਹਾਂ ਲਾਊਂਗਾ। ਇਸ ਕਰਕੇ ਮੈਂ ਤੇ ਲੋਕਾਂ ਦਾ ਨੁਮਾਇੰਦਾ, ਲੋਕਾਂ ਵਾਸਤੇ ਖੜਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਦਾਸ ਬਲਜੀਤ ਸਿੰਘ ਭਗਤਨਪੁਰਾ, ਵਾਰਡ ਪ੍ਰਧਾਨ, ਵਾਰਡ ਨੰਬਰ ਅੱਠ ਤੋਂ। ਅੱਜ ਜਿਹੜਾ ਇਹ ਪ੍ਰੋਗਰਾਮ ਰੱਖਿਆ ਗਿਆ ਵਾ ਜੀ, ਅੱਜ ਸਾਡੇ ਬੜੇ ਹਰਮਨ ਪਿਆਰੇ ਸਾਡੇ ਸਤਿਕਾਰਯੋਗ ਵੀਰ ਸ਼੍ਰੀ ਅਨਿਲ ਜੋਸ਼ੀ ਜੀ ਨੇ ਅੰਮ੍ਰਿਤਸਰ ਲੋਕ ਸਭਾ ਦੇ ਹਲਕੇ ਤੋਂ ਜਿਹੜੇ ਇਲੈਕਸ਼ਨ ਲੜ ਰਹੇ ਨੇ ਸ੍ਰੋਮਣੀ ਅਕਾਲੀ ਦਲ ਵੱਲੋਂ, ਅੱਜ ਉਹਨਾਂ ਦੇ ਕਾਗਜ਼ ਭਰਨ ਜਾਣਾ ਵਾ। ਔਰ ਇਹ ਠਾਠਾ ਮਾਰਦਾ ਇਕੱਠ ਅੱਜ ਦੱਸ ਰਿਹਾ ਵਾ ਕਿ ਲੋਕ ਬੜੀ ਬੇਸਬਰੀ ਦੇ ਨਾਲ ਇੱਕ ਜੂਨ ਨੂੰ ਉਡੀਕ ਰਹੇ ਨੇ, ਕਿਉਂਕਿ ਇੱਕ ਜੂਨ ਨੂੰ ਜਿਹੜੀਆਂ ਵੋਟਾਂ ਪੈਣੀਆਂ ਨੇ। ਔਰ ਇਹ ਸਾਰੀਆਂ ਲੋਕ ਜਿਹੜੇ ਨੇ ਜਿਨ੍ਹਾਂ ਦਾ ਜੋਸ਼ੀ ਸਾਹਿਬ ਦਿਲੋਂ ਸਤਿਕਾਰ ਕਰਦੇ ਨੇ, ਪਿਆਰ ਕਰਦੇ ਨੇ, ਔਰ ਲੋਕ ਕੀ ਬੱਚਾ ਬੱਚਾ ਜਿਹੜਾ ਅਨਿਲ ਜੋਸ਼ੀ ਨੂੰ ਜਾਣਦਾ ਆ, ਉਹਨਾਂ ਦੇ ਕੰਮਾਂ ਨੂੰ ਜਾਣਦਾ ਆ। ਔਰ ਇਸ ਵਾਰੀ ਲੋਕ ਸਿਰਫ ਨਿਸ਼ਾਨ ਨੂੰ ਨਹੀਂ, ਇਨਸਾਨ ਵੇਖ ਕੇ ਵੋਟ ਪਾਉਣਗੇ ਔਰ ਅਨਿਲ ਜੋਸ਼ੀ ਜੀ ਭਾਰੀ ਬਹੁਮਤ ਦੇ ਨਾਲ ਸੰਸਦ ਦੇ ਵਿੱਚ ਜਿੱਤ ਕੇ ਜਾਣਗੇ ਜੀ।
ਮੈਂ ਇਹ ਗੱਲ ਕਹਿਣੀ ਚਾਹੁੰਦਾ ਹਾਂ ਜੀ ਕਿ ਜਿਹੜੇ ਵੀ ਅੱਜ ਤੱਕ ਸ਼੍ਰੋਮਣੀ ਅਕਾਲੀ ਦਲ ਨੂੰ ਛੱਡ ਕੇ ਗਏ ਆ, ਉਹਨਾਂ ਦਾ ਨੁਕਸਾਨ ਹੀ ਹੋਇਆ ਆ, ਨਾ ਉਹਨਾਂ ਦਾ ਕੁਝ ਬਣਿਆ ਤੇ ਨਾ ਅਗਾਂਹ ਬਣਨਾ ਆ। ਇਸ ਕਰਕੇ ਜਿਹੜੇ ਆ ਰਹੇ ਨੇ ਜੀ ਆਇਆਂ ਨੂੰ, ਜਿਹੜੇ ਜਾ ਰਹੇ ਨੇ ਉਹਨਾਂ ਵਾਸਤੇ ਪ੍ਰਾਰਥਨਾ ਹੈ ਜੀ, ਮਹਾਰਾਜ ਉਹਨਾਂ ਤੇ ਵੀ ਕਿਰਪਾ ਕਰੇ। ਧੰਨਵਾਦ ਜੀ।
ਉਤਸ਼ਾਹ ਸਾਡੇ ਨਾਲੋਂ ਜ਼ਿਆਦਾ ਤੁਹਾਨੂੰ ਪਤਾ ਲੱਗਣ ਡਿਆ ਇਸ ਵੇਲੇ। ਵੇਖੋ ਲੋਕਾਂ ਦਾ ਠਾਠਾ ਮਾਰਦਾ ਜਿਹੜਾ ਇਕੱਠ ਏ, ਨਜ਼ਾਰੇ ਬੰਨਣ ਡਿਆ। ਤੇ ਚਾਰ ਤਰੀਕ ਨੂੰ ਆਪਾਂ ਤੁਹਾਨੂੰ ਸੀਟ ਜਿੱਤ ਕੇ ਤੁਹਾਨੂੰ ਦਿਖਾਵਾਂਗੇ। ਬਹੁਤ ਵਧੀਆ ਹੁਲਾਰਾ ਮਿਲ ਰਿਹਾ ਇਸ ਵੇਲੇ ਜੀ ਸਾਨੂੰ ਪਿੰਡਾਂ ਦੇ ਵਿੱਚੋਂ, ਸ਼ਹਿਰਾਂ 'ਚੋਂ ਵੀ ਬਹੁਤ ਵਧੀਆ ਹੁਲਾਰਾ ਮਿਲ ਰਿਹਾ, ਪਿੰਡਾਂ 'ਚੋਂ ਵੀ ਬਹੁਤ ਵਧੀਆ ਹੁਲਾਰਾ ਮਿਲ ਰਿਹਾ। ਤੇ ਬਾਕੀ ਤੁਸੀਂ ਦੇਖਣ ਹੀ ਡਏ ਹੋ, ਲੋਕਾਂ ਦਾ ਉਤਸ਼ਾਹ ਤੁਹਾਡੇ ਸਾਹਮਣੇ ਹੀ ਹੈ। ਬਾਹਰ ਵੇਖ ਲਓ ਕਿੰਨੇ ਜਗਮਗ ਜਗਮਗ ਹੋਣ ਡਈ ਏ ਤੇ ਲੋਕੀ ਪੂਰੇ ਨਜ਼ਾਰੇ ਲੈਣ ਡੇ। ਆਪਾਂ ਜਿੱਤਾਂਗੇ ਸੀਟ, ਜਿੱਤਾਂਗੇ, ਬੜੇ ਨਜ਼ਾਰੇ ਨਾਲ ਜਿੱਤਾਂਗੇ ਜੀ ਸੀਟ ਆਪਾਂ।
ਸ਼੍ਰੋਮਣੀ ਅਕਾਲੀ ਦਲ ਦੇ ਹਰਮਨ ਪਿਆਰੇ ਵਰਕਰ ਤਲਬੀਰ ਗਿੱਲ ਜੀ, ਜਿਨ੍ਹਾਂ ਨੇ ਬਹੁਤ ਮਿਹਨਤ ਕੀਤੀ ਸੀ ਇਸ ਪਾਰਟੀ ਲਈ, ਉਹ ਛੱਡ ਕੇ ਆਮ ਆਦਮੀ ਪਾਰਟੀ ਵਿੱਚ ਚਲੇ ਗਏ।
ਵੀਰੇ, ਸਮੁੰਦਰ ਜਦੋਂ ਚੱਲਦਾ ਹੋਵੇ ਨਾ ਤੇ ਕੋਈ ਇੱਕ ਅੱਧੀ ਬਾਲਟੀ ਵਿੱਚੋਂ ਕੋਈ ਪਾਣੀ ਭਰ ਕੇ ਲੈ ਜੇ ਤੇ ਕੋਈ ਫਰਕ ਨਹੀਂ ਪੈਂਦਾ। ਜੇ ਇੱਕ ਜਾਂਦਾ ਤੇ ਚਾਰ ਆ ਵੀ ਰਹੇ ਨੇ। ਇਸ ਵੇਲੇ ਇਹ ਚੀਜ਼ਾਂ ਨਾਲ ਕੋਈ ਮਾਇਨੇ ਨਹੀਂ ਰੱਖਦੀਆਂ। ਜਿਹੜੇ ਪਾਰਟੀ ਦੇ ਕੈਡਰ ਵੋਟ ਹੈ ਨਾ, ਕੈਡਰ ਵੋਟ ਨਹੀਂ ਹਿਲਦਾ ਹੁੰਦਾ। ਉਹਦੇ ਨਾਲ ਕੋਈ ਦੋ ਚਾਰ ਸੱਜਣ ਜੇ ਹਿਲ ਜਾਣਗੇ ਤੇ ਚਾਰ ਦਰਵਾਜ਼ੇ ਖੁੱਲੇ ਆ, ਇੱਕ ਰਸਤੇ ਨਿਕਲ ਗਿਆ, ਤਿੰਨ ਆ ਵੀ ਰਹੇ ਨੇ, ਕੋਈ ਇਹੋ ਜਿਹੀ ਕੋਈ ਗੱਲ ਨਹੀਂ।